ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ thank you ਭੈਣ ਦਾ, ਇਹ ਕਿਰਨ ਭੈਣ ਜੋ ਕਿ ਫਰੀਦਕੋਟ ਤੋਂ ਮੈਨੂੰ ਇੰਨੀ ਦੂਰ ਮਿਲਣ ਆਏ ਨੇ, ਬਹੁਤ ਖੁਸ਼ੀ ਹੋ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਮੇਰੇ ਵਾਸਤੇ ਬਹੁਤ ਸੋਹਣਾ ਸੂਟ ਲੈ ਕੇ ਆਏ ਆ, ਕਿਉਂਕਿ ਭੈਣ ਦਾ ਫਰੀਦ ਪੰਜਾਬੀ ਬੁਟੀਕ ਹੈ, ਫਰੀਦਕੋਟ ਦੇ ਵਿੱਚ ਹੀ ਹੈ, ਤੇ ਭੈਣ ਦਾ ਬਹੁਤ ਜ਼ਿਆਦਾ ਸੋਹਣਾ ਕੰਮ ਹੈ। ਤੇ ਮੈਂ ਤੁਹਾਨੂੰ ਸੂਟ ਵਿਖਾਉਣ ਲੱਗੀ ਆ। ਤੇ ਇੱਕ ਚੀਜ਼ ਮੈਂ ਹੋਰ ਦੱਸਣਾ ਚਾਹੂੰਗੀ ਵੀ ਦੇਖੋ ਭੈਣੇ, ਮੈਂ ਇੰਨੇ ਜੋਗੀ ਹੈ ਤਾਂ ਨਹੀਂ ਸੀ ਜਿੰਨਾ ਤੁਹਾਡੇ ਪਿਆਰ ਨੇ ਮੈਨੂੰ ਬਣਾਤਾ, ਹਨਾ।
ਨਹੀਂ ਨਹੀਂ ਨਹੀਂ, ਆ ਸਾਡਾ ਇਹ ਨਾ ਤੁਹਾਡੀਆਂ ਅਸੀਂ ਗੱਲਾਂ ਸੁਣ ਕੇ ਤੁਹਾਡੀਆਂ, ਮੈਂ ਤੁਹਾਡੀ ਫੈਨ ਆ, ਮੈਂ ਤਾਂ ਹੀ ਮਿਲ ਤਾਂ ਹੀ ਮਿਲਣ ਆਈ ਆ ਮੈਂ।
Thank you, thank you ਭੈਣੇ।
ਬਾਕੀ ਦੀਦੀ ਕੋਲੇ ਆਈ ਆ, ਮੈਨੂੰ ਬਿਲਕੁਲ ਨਹੀਂ ਫੀਲ ਹੋਇਆ ਕਿ ਅਸੀਂ ਪਹਿਲੀ ਵਾਰ ਆਏ ਹੈਗੇ। ਇਦਾਂ ਹੀ ਲੱਗਿਆ ਕਿ ਮੈਂ ਆਪਣੀ ਭੈਣ ਕੋਲ ਹੀ ਆਈ ਆ, ਵੱਡੀ ਕੋਲ, ਤੇ ਬਿਲਕੁਲ ਨਹੀਂ ਇਦਾਂ ਲੱਗਿਆ ਕਿ ਅਸੀਂ ਜਾਂ ਪਹਿਲੀ ਵਾਰ ਮਿਲ ਰਹੇ ਆ। ਬਹੁਤ ਹੀ ਵਧੀਆ ਨੇਚਰ ਹੈ ਦੀ ਦਾ, ਬਹੁਤ ਵਧੀਆ ਲੱਗਿਆ ਮਿਲ ਕੇ। ਮੈਂ ਤਾਂ ਸੱਚੀ ਉਦੋਂ ਵੀ ਜ਼ਿਆਦਾ ਵੱਡੀ ਫੈਨ ਹੋ ਗਈ ਹੁਣ ਇਹਨਾਂ ਦੀ।
ਤੇ ਮੈਨੂੰ ਬਹੁਤ ਵਧੀਆ ਲੱਗਿਆ ਭੈਣ ਦਾ ਇੰਨਾ ਸੋਹਣਾ ਸੁਭਾਅ, ਤੇ ਉਹ ਜਿੰਨੀ ਸੋਹਣੀ ਭੈਣ ਆਪ ਆ, ਉਦੋਂ ਜ਼ਿਆਦਾ ਸੋਹਣਾ ਇਹਨਾਂ ਦਾ ਕੰਮ ਹੈ। ਤੇ ਤੁਹਾਨੂੰ ਮੈਂ ਵਿਖਾਉਣੀ ਆ, ਆਪਾਂ ਤੁਹਾਨੂੰ ਸੂਟ ਵੀਅਰ ਕਰਕੇ ਵੀ ਵਿਖਾਉਣੀ ਆ। ਤੇ ਫੜੇ ਦੀ ਤੇ ਬਹੁਤ ਸੋਹਣਾ, ਤੇ ਇਹਨਾਂ ਨੇ ਮੇਰੇ ਵਾਸਤੇ ਕਲਰ ਚੂਜ਼ ਕੀਤਾ, ਤੁਸੀਂ ਵੇਖ ਸਕਦੇ ਹੋ। ਤੇ ਹੁਣ ਤੁਸੀਂ ਐ ਨਾ ਕਿਹੋ ਵੀ ਸਾਨੂੰ ਰੀਸ ਲਾਉਂਦੀ ਆ ਸੋਹਣੇ ਸੋਹਣੇ ਸੂਟ ਪਾ ਕੇ, ਤਾਂ ਰੀਸ ਨਹੀਂ ਕਿਸੇ ਨੂੰ ਲਾਉਂਦੀ ਮੈਂ। ਤੁਸੀਂ ਬਸ ਬਣਵਾ ਲਿਓ ਭੈਣ ਤੋਂ ਆਰਡਰ ਕਰਕੇ। ਜੇ ਕਿਸੇ ਨੂੰ ਇਹ ਸੇਮ ਸੂਟ ਵੀ ਪਸੰਦ ਆ ਨਾ, ਤੁਸੀਂ ਸਕਰੀਨਸ਼ਾਟ ਲੈ ਕੇ ਭੈਣ ਨੂੰ ਭੇਜ ਦਿਓ, ਤੁਹਾਨੂੰ ਮੇਰੇ ਕਰਕੇ ਸਪੈਸ਼ਲ ਡਿਸਕਾਊਂਟ ਮਿਲੂਗਾ। ਤੇ ਬਹੁਤ ਜ਼ਿਆਦਾ ਸੋਹਣਾ ਕੰਮ ਹੈ ਭੈਣ ਦਾ, ਤੇ ਤੁਸੀਂ ਇਹਨਾਂ ਨੂੰ ਸਕਰੀਨਸ਼ਾਟ ਲੈ ਕੇ ਇਹਦੀ ਬਾਰੇ ਜੋ ਵੀ ਡਿਟੇਲ ਹੋਊ ਸੂਟ ਦੀ, ਤੁਸੀਂ ਇਹਨਾਂ ਤੋਂ ਪੁੱਛ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਤੇ ਸਫਾਈ ਵਾਲਾ ਕੰਮ ਹੈ। ਬਾਕੀ ਆਪਾਂ ਜਲਦੀ ਜਲਦੀ ਵੀਅਰ ਕਰਦੇ ਹਾਂ, ਤੇ ਭੈਣ ਨੂੰ ਫੋਲੋ ਸਾਰੇ ਜਣੇ ਜ਼ਰੂਰ ਕਰਿਓ ਫਰੀਦ ਪੰਜਾਬੀ, ਕਿਉਂਕਿ ਆਪਾਂ ਭੈਣ ਨੂੰ ਮਿਲਣ ਵੀ ਜਾ ਰਹੇ ਹਾਂ ਬਹੁਤ ਜਲਦੀ ਇਹਨਾਂ ਦੇ ਬੁਟੀਕ ਤੇ। ਤਾਂ ਤੁਹਾਨੂੰ ਸਾਰੀ ਅਪਡੇਟ ਭੈਣ ਦੇ ਪੇਜ ਤੋਂ ਮਿਲੂਗੀ, ਮੇਰੇ ਪੇਜ ਤੋਂ ਮਿਲੂਗੀ, ਤਾਂ ਭੈਣ ਨੂੰ ਜ਼ਰੂਰ ਫੋਲੋ ਕਰ ਲਿਓ। ਬਾਕੀ ਸੋਹਣੇ ਸੋਹਣੇ ਸੂਟ ਤੁਹਾਨੂੰ ਉੱਥੇ ਹੀ ਵੇਖਣ ਨੂੰ ਮਿਲਣਗੇ। ਬਹੁਤ ਸ਼ੁਕਰੀਆ ਭੈਣੇ, ਬਹੁਤ ਬਹੁਤ ਸ਼ੁਕਰੀਆ।
ਨਹੀਂ ਨਹੀਂ।